ਪੂਰਾ ਗਿਆਨ ਪ੍ਰਾਪਤ ਨਹੀਂ ਕਰਦੇ। ਰਸਤੇ ਦੇ ਵਿੱਚ ਆਂ, ਆਪਣੀ ਅਜੇ ਯਾਤਰਾ ਚੱਲ ਰਹੀ ਹੈ। ਤਾਂ ਹੀ ਕਬੀਰ ਸਾਹਿਬ ਜੀ ਕਹਿੰਦੇ ਨੇ ਨਾ ਕਿ ਕਬੀਰ ਗਰਬ ਨਾ ਕੀਜੀਐ, ਰੰਕ ਨਾ ਹੱਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਬੀਰ ਸਾਹਿਬ ਕਹਿੰਦੇ ਵੀ ਇੱਕ ਗਰੀਬ ਨੂੰ ਦੇਖ ਕੇ, ਇੱਕ ਕੰਗਾਲ ਨੂੰ ਦੇਖ ਕੇ ਕਿਉਂ ਹੱਸਦਾ? ਅੱਜ ਜੇ ਤੇਰੇ ਕੋਲੇ ਚਾਰ ਪੈਸੇ ਨੇ, ਜੇ ਤੂੰ ਅੱਜ ਅਮੀਰ ਆ, ਪਰ ਇੱਕ ਗੱਲ ਯਾਦ ਰੱਖੀਂ, ਤੇਰੀ ਬੇੜੀ ਵੀ ਅਜੇ ਪਾਣੀ ਦੇ ਵਿੱਚ ਹੀ ਹੈ। ਅਜੋ ਸੋ ਨਾਉ ਸਮੁੰਦਰ ਮੈਂ, ਹਜੇ ਕੀ ਪਤਾ ਪਾਣੀ 'ਚ ਕਦੋਂ ਛੱਲ ਆ ਜਾਣੀ ਆ, ਪਤਾ ਨਹੀਂ ਦਿਨ ਕਿਸ ਤਰ੍ਹਾਂ ਦੇ ਆ ਜਾਣੇ ਆ। ਤਾਂ ਹੀ ਬਾਣੀ ਕਹਿੰਦੀ ਆ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਉਹਦੀ ਰਹਿਮਤ ਹੈ, ਭਿਖਾਰੀ ਤੋਂ ਰਾਜਾ ਬਣਾ ਦਿੰਦਾ ਤੇ ਰਾਜੇ ਤੋਂ ਭਿਖਾਰੀ ਵੀ ਬਣਾ ਦਿੰਦਾ। ਜਦੋਂ ਉਹਦੇ ਅਸੂਲਾਂ ਨੂੰ, ਉਹਦੀ ਰਜ਼ਾ ਨੂੰ, ਉਹਦੇ ਹੁਕਮ ਨੂੰ ਪਾਲਦਾ ਨਹੀਂ, ਵਾਹਿਗੁਰੂ ਦੀਆਂ ਦਾਤਾਂ ਨੂੰ ਸਮਝਣ ਦੀ ਬਜਾਏ, ਉਹਨਾਂ ਦਾਤਾਂ ਦੇ ਵਿੱਚ ਸ਼ੁਕਰ ਮਨਾਉਣ ਦੀ ਬਜਾਏ ਉਹਨਾਂ ਤੇ ਤੰਗ ਕੱਸਣ ਲੱਗ ਜਾਂਦਾ ਹੈ। ਜਦੋਂ ਇਹ ਕਹਿਣ ਲੱਗ ਜਾਂਦਾ, ਕਿਹੜਾ ਰੱਬ, ਕੌਣ ਰੱਬ ਹੈਗਾ, ਕਿੱਥੇ ਹੈਗਾ, ਮੈਨੂੰ ਵਿਖਾਓ, ਉਹ ਸਾਰਾ ਉਹਦੇ ਅੰਦਰ ਜਿਹੜਾ ਹੰਕਾਰ ਬੋਲਦਾ। ਜਦੋਂ ਵਾਹਿਗੁਰੂ ਦੀ ਰਹਿਮਤ ਹੁੰਦੀ ਹੈ, ਉਹ ਚਕਨਾਚੂਰ ਹੋ ਜਾਂਦਾ ਹੈ। ਤਾਂ ਹੀ ਕਬੀਰ ਸਾਹਿਬ ਕਹਿੰਦੇ ਵੀ ਕਿਸੇ ਨੂੰ ਦੇਖ ਕੇ ਕਿਸੇ ਦਾ ਮਜ਼ਾਕ ਨਾ ਉਡਾ ਕਿ ਉਹ ਗਰੀਬ ਹੈ, ਉਹ ਰੰਕ ਹੈ, ਕੰਗਾਲ ਹੈ। ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਤੈਨੂੰ ਕੀ ਪਤਾ ਤੇਰੀ ਬੇੜੀ ਵੀ ਹਜੇ ਸੰਸਾਰ ਸਮੁੰਦਰ ਦੇ ਵਿੱਚ ਡਾਵਾਂ ਡੋਲ ਹੈ। ਪਤਾ ਨਹੀਂ ਕਦੋਂ ਛੱਲਾਂ ਆਉਣੀਆਂ, ਪਤਾ ਨਹੀਂ ਕਦੋਂ ਤੂਫਾਨ ਆ ਜਾਣਾ ਜ਼ਿੰਦਗੀ ਦੇ ਵਿੱਚ, ਪਤਾ ਨਹੀਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਣੀ ਹੈ ਪਰਿਵਾਰ ਦੇ ਵਿੱਚ, ਪਤਾ ਨਹੀਂ ਕਦੋਂ ਕੀ ਹੋ ਜਾਣਾ। ਇਸ ਕਰਕੇ ਅਜੋ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ, ਪਤਾ ਨਹੀਂ ਕੀ ਹੋ ਜਾਣਾ। ਇਸ ਲਈ ਭਾਈ ਇਸ ਚੀਜ਼ ਦਾ ਮਾਣ ਨਾ ਕਰ।